TarnTaran ਦੇ ਥਾਣਾ ਸਰਾਏ ਅਮਾਨਤ ਖਾਂ ਦੇ ਪਿੰਡ ਚੀਮਾ ਕਲਾ ਦੇ ਵਾਸੀ ਪਾਠੀ ਸਿੰਘ ਦਾ ਭੇਦਭਰੀ ਹਾਲਤ ਵਿੱਚ ਕਤਲ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਪਾਠੀ ਦੀ ਲਾਸ਼ ਪਿੰਡ ਦੇ ਬਾਹਰ ਡਰੇਨ ਨੇੜਿਓਂ ਬੁਰੀ ਤਰ੍ਹਾਂ ਖਰਾਬ ਹਾਲਤ ਵਿੱਚ ਮਿਲੀ ਹੈ। ਮ੍ਰਿਤਕ ਪਾਠੀ ਦੀ ਪਛਾਣ ਗੁਰਦੇਵ ਸਿੰਘ ਵਜੋਂ ਹੋਈ ਹੈ। ਮ੍ਰਿਤਕ ਨੂੰ ਆਖਰੀ ਵਾਰ ਆਪਣੇ ਦੋਸਤ ਨਾਲ ਮੋਟਰਸਾਈਕਲ ਤੇ ਬੈਠ ਕੇ ਜਾਂਦਿਆਂ ਦੇਖਿਆ ਗਿਆ ਸੀ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਗੁਰਦੇਵ ਸਿੰਘ ਪਾਠੀ ਸਿੰਘ ਵਜੋਂ ਸੇਵਾ ਨਿਭਾਉਂਦਾ ਸੀ ਤੇ ਬੀਤੇ ਦਿਨ ਵੀ ਉਹ ਹਰਿਆਣਾ ਤੋਂ ਪਾਠ ਦੀ ਸੇਵਾ ਨਿਭਾ ਕੇ ਪਿੰਡ ਵਾਪਸ ਆਇਆ ਸੀ। ਪਿੰਡ ਦੇ ਬੱਸ ਸਟੈਂਡ ਤੇ ਉਸ ਨੂੰ ਪਿੰਡ ਦਾ ਬੰਟੀ ਨਾਮ ਦਾ ਨੌਜਵਾਨ ਮਿਲ ਪਿਆ, ਜਿਸ ਨਾਲ ਉਹ ਮੋਟਰਸਾਈਕਲ ਤੇ ਬੈਠ ਕੇ ਚਲਿਆ ਗਿਆ ਤੇ ਘਰ ਵਾਪਸ ਨਹੀਂ ਮੁੜਿਆ। ਅਗਲੇ ਦਿਨ ਗੁਰਦੇਵ ਸਿੰਘ ਦੀ ਲਾਸ਼ ਡਰੇਨ ਨੇੜਿਓਂ ਮਿਲੀ ਹੈ, ਜਿਸ ਦੇ ਸਿਰ ਤੇ ਸੱਟ ਦੇ ਨਿਸ਼ਾਨ ਸਨ ਅਤੇ ਉਸ ਦੀਆਂ ਬਾਹਾਂ ਤੇ ਦਾੜ੍ਹੀ ਨੂੰ ਲਾਈਟਰ ਨਾਲ ਅੱਗ ਲਾ ਕੇ ਸਾੜਿਆ ਗਿਆ ਸੀ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਬੰਟੀ ਕਥਿਤ ਤੌਰ ਤੇ ਨਸ਼ੇ ਦਾ ਆਦੀ ਹੈ ਤੇ ਉਸ ਵੱਲੋਂ ਹੀ ਲੁੱਟ ਦੀ ਨੀਅਤ ਨਾਲ ਗੁਰਦੇਵ ਸਿੰਘ ਦਾ ਕਤਲ ਕੀਤਾ ਗਿਆ, ਜਿਸ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ।
ਭਾਜੀ, ਅਸੀਂ ਉਹ ਵਹੁਟੀ ਫੋਨ ਕਰਦੀ ਆ ਛੋਟੀ ਭਰਜਾਈ ਯਾਰ, ਕਹਿੰਦਾ ਆਉਣ ਡਿਆ, ਆਉਣ ਡਿਆ ਮੈਂ, ਤੇ ਛੋਟੀ ਜੀ ਮੈਂ ਉਤਰ ਗਿਆ ਵਾ ਤੇ ਛੋਟੀ ਜੀ ਮੈਂ ਤੋਂ ਇੱਕ ਮੁੰਡਾ ਭਾਗ ਲੈ ਗਿਆ ਅਮਲੀ ਕੰਜਰ, ਤੇ ਕਿੱਟ ਵੀ ਉੱਥੇ ਰੱਖ ਗਿਆ ਤੇ ਉਹ ਭਾਗ ਲੈ ਗਿਆ ਟ੍ਰੇਨ ਨੂੰ। ਬੰਟੀ ਨਾਂ ਦਾ ਮੁੰਡਾ ਫੜ ਲਿਆ ਪੁਲਿਸ ਵਾਲਿਆਂ ਤੇ ਉਹ ਮੁੜ ਕੇ ਅਸੀਂ ਸਬਜ਼ੀ ਅਸੀਂ ਲਾਸ਼ ਚੁੱਕੀ ਆ ਜਾ ਕੇ 12 1 ਵਜੇ ਜਾ ਕੇ। ਹਾਂਜੀ, ਹਾਲਾਤ ਦੇ ਵਿੱਚ ਇਸ ਤਰ੍ਹਾਂ ਮਿਲੀ ਆ, ਇਸ ਤਰ੍ਹਾਂ ਸੁੱਟਿਆ ਸੀ, ਬੜਾ ਹਾਲ ਮਾੜਾ ਸੀ ਤੇ ਇਸ ਤਰ੍ਹਾਂ ਸੁੱਟਿਆ ਵਾ। ਤੇ ਉੱਥੇ ਕੋਈ ਪ੍ਰੂਫ ਨਹੀਂ ਹੈਗਾ ਵੀ ਲੜਨ ਭਿੜਨ ਦਾ। ਉਸ ਤਰ੍ਹਾਂ ਚੁੱਕੀ ਲਾਸ਼ ਅਸੀਂ ਜਾ ਕੇ ਥੱਲਿਓਂ ਐ ਸਿਰ ਚੁੱਕਿਆ ਤੇ ਖੂਨ ਵਗਣ ਡਿਆ ਥੱਲਿਓਂ। ਹਾਂਜੀ, ਆਹੋ ਸਾੜਿਆ ਇੱਥੋਂ ਬਾਹਾਂ ਬਾਹਾਂ ਸਾੜੀਆਂ, ਕੀ ਪਤਾ ਕੀ ਕਰਦੇ ਰਹੇ, ਲੈਟਰ ਲਾਉਂਦੇ ਰਹੇ, ਕੀ ਕਰਦੇ ਰਹੇ। ਦਾੜੀ ਵੀ ਸਾੜੀ ਆ, ਲੈਟਰ ਲਾਉਂਦੇ ਰਹੇ, ਬਾਹਾਂ ਸਾੜੀਆਂ ਜੀ। ਮੰਗ ਅਸੀਂ ਕੀ ਕਰਨੀ ਆ ਵੀ ਦੋ ਧੀਆਂ ਉਹਦੀਆਂ ਵਿਚਾਰੇ ਦੀਆਂ, ਹੁਣ ਕੀ ਕਰਾਂਗੇ ਅਸੀਂ?
ਇਨਸਾਫ ਹੀ ਚਾਹੀਦਾ ਹੈ।
ਇਨਸਾਫ ਹੀ ਚਾਹੀਦਾ ਸਰ ਜੀ, ਅੱਗੋਂ ਤੁਸੀਂ ਦੱਸ ਦਿਓ ਤੇ ਕੀ ਹੋਣਾ ਚਾਹੀਦਾ।
ਨਾਮ ਮੇਰਾ ਅਜੇ ਜੀ, ਪਿੰਡ ਚੀਮਾ ਕਲਾਂ ਹੈ। ਚਾਚਾ ਮੇਰੇ ਦੀ ਡੈਥ ਹੋਈ ਆ, ਉਹਦਾ ਨਾਮ ਗੁਰਦੇਵ ਸਿੰਘ ਜੀ। ਉਹ ਪਾਠ ਕਰਕੇ ਆਏ ਸੀ ਉੱਥੋਂ ਤੇ ਬੱਸ ਤੋਂ ਉਤਰਦਿਆਂ ਸਾਰ ਹੀ ਉਹਨੂੰ ਬੰਟੀ ਸਿੰਘ ਮੁੰਡਾ ਮਿਲ ਗਿਆ ਉਹਨਾਂ ਨੂੰ, ਉਹਨਾਂ ਨਾਲ ਬਹਿ ਕੇ ਗਏ ਆ ਤੇ ਬਾਅਦ ਚ ਡੈਥ ਹੋਈ ਉਹਨਾਂ ਦੀ। ਉਹਨਾਂ ਨੂੰ ਲੈਟਰ ਲੂਟਰ ਨਾਲ ਅੱਗ ਲਾ ਕੇ ਸਾੜਦੇ ਰਹੇ, ਨਾਲ ਬਾਹਾਂ ਬੂਹਾਂ ਸਾਰੀਆਂ ਸਾੜਤੀਆਂ ਉਹਨਾਂ, ਦਾੜੀ ਤੱਕ ਸਾੜਤੀ ਆ, ਸਿਰ 'ਚ ਸੱਟ ਉਹਨਾਂ ਦੇ। ਪਿੰਡੋਂ ਮੁੰਡੇ ਨੇ ਬਾਹਰ ਖੜਿਆ ਬੱਸ ਦੇ, ਬੱਸ ਤੋਂ ਉਤਰਿਆ, ਉੱਥੋਂ ਬਾਹਰ ਖੜਿਆ, ਉਹਨੇ ਕਤਲ ਕੀਤਾ। ਹਾਂਜੀ, ਅਗਲੇ ਦਿਨ ਸਾਨੂੰ ਲਾਸ਼ ਲੱਭੀ ਉਹਨਾਂ 12 1 ਵਜੇ ਤੱਕ, ਸਾਰੀ ਸੜ ਸੁੜ ਗਈ ਲਾਸ਼ ਸਾਰੀ। ਫਿਰ ਜਾ ਕੇ ਅਸੀਂ ਇੱਥੇ ਪਿੰਡ ਲੈਣ ਦੀ ਬਾਈ ਲਾਸ਼ ਉਹਨਾਂ ਦੀ। ਇਹ ਉਹ ਮੁੰਡੇ ਅਮਲੀ ਆ ਜੀ, ਜਿਹਨੇ ਬਾਹਰ ਖੜਿਆ ਮੋਟਰਸਾਈਕਲ ਦੀ। ਲੁੱਟਣਾ ਇਸ਼ਾਰਾ ਹੋਇਆ, ਕੋ ਪੈਸੇ ਵੀ ਹੈਗੇ ਉਹਨਾਂ ਦੀ ਜੇਬ ਵਿੱਚ, ਪਤਾ ਨਹੀਂ ਕਿੰਨੇ ਪੈਸੇ ਹੈਗੇ ਆ, ਇਹ ਉਹਨਾਂ ਕੱਢ ਕੇ ਖੜੇ ਵਿੱਚੋਂ ਤੇ ਸਾੜ ਸੂੜ ਦਿੱਤੀ ਲਾਸ਼, ਬਾਹਾਂ ਬੂਹਾਂ ਸਾੜੀਆਂ ਸਾਰੀਆਂ ਉਹਨਾਂ ਦੀਆਂ।
ਉਧਰ ਥਾਣਾ ਸਰਾਏ ਅਮਾਨਤ ਖਾਂ ਪੁਲਿਸ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਮੁਲਜ਼ਮ ਗੁਰਜੀਤ ਸਿੰਘ ਬੰਟੀ ਖਿਲਾਫ ਕਤਲ ਦਾ ਮਾਮਲਾ ਦਰਜ ਕਰਕੇ ਲਾਸ਼ ਦਾ ਪੋਸਟਮਾਰਟਮ ਕਰਵਾਇਆ ਗਿਆ।